ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ Sandeep Sunny ਜੋ ਕਿ ਪਟਿਆਲਾ ਜੇਲ੍ਹ 'ਚ ਬੰਦ ਸਨ, ਜੋ ਘਟਨਾ ਹੋਈ ਤੇ ਸੈਲਫ ਡਿਫੈਂਸ ਦੇ ਵਿੱਚ ਜੋ ਉਹਨਾਂ ਦੇ ਵੱਲੋਂ ਆਪਣਾ ਬਚਾਅ ਕਰਦਿਆਂ ਜੋ ਪੁਲਿਸ, ਜਿਹੜੇ ਸਾਬਕਾ ਪੁਲਿਸ ਵਾਲੇ ਬੁੱਚੜ ਤੇ ਉਹਨਾਂ ਨੂੰ ਸੱਟ ਵੇਟ ਲੱਗੀ, ਜੋ ਵੀ ਹੋਇਆ ਉਹ ਸਾਰਾ ਕੁਝ ਆਪਣੇ ਸਾਹਮਣੇ। ਪਰ ਉਸ ਤੋਂ ਬਾਅਦ ਜਿਹੜਾ ਅਣਮਨੁੱਖੀ ਤਸ਼ੱਦਦ ਭਾਈ Sandeep Sunny ਦੇ ਉੱਤੇ ਹੋਇਆ, ਜਿਵੇਂ ਕਿ ਉਹਨਾਂ ਦੇ ਵਕੀਲ ਸਾਹਿਬਾਨ ਨੇ ਕੱਲ੍ਹ ਪੀਸੀ ਰਾਹੀਂ ਉਹਨਾਂ ਨਾਲ ਗੱਲ ਕੀਤੀ ਅਦਾਲਤ ਦੇ ਵਿੱਚ ਤੇ ਦੱਸਿਆ ਕਿ ਕਿਵੇਂ ਉਹਨਾਂ ਨੂੰ ਇੰਨਾ ਜ਼ਿਆਦਾ ਬਰੂਟਲ ਤਰੀਕੇ ਨਾਲ ਕੁੱਟਿਆ ਗਿਆ, ਮਾਰਿਆ ਗਿਆ। ਹੋ ਸਕਦਾ ਉਹਨਾਂ ਦੇ ਫ੍ਰੈਕਚਰ ਹੋਣ, ਕੋਈ ਨੁਕਸਾਨ ਹੋਇਆ ਹੋਵੇ, ਕਿਉਂਕਿ ਉਹਦਾ ਵੱਡਾ ਕਾਰਨ ਇਹ ਆ ਵੀ ਅਦਾਲਤ ਦੇ ਕਹਿਣ ਦੇ ਬਾਅਦ ਵੀ ਪਰਿਵਾਰ ਦੇ ਨਾਲ ਭਾਈ Sandeep Sunny ਨੂੰ ਨਹੀਂ ਮਿਲਾਇਆ ਗਿਆ ਤੇ ਈਵਨ ਜਿਹੜਾ ਮੋਰਚਾ ਪਟਿਆਲਾ ਜੇਲ੍ਹ ਦੇ ਬਾਹਰ ਲੱਗਾ ਪੱਕਾ ਹੁਣ, ਉਸ ਮੋਰਚੇ ਤੋਂ ਪਹਿਲਾਂ ਹੀ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਸੰਗਰੂਰ ਜੇਲ੍ਹ ਦੇ ਵਿੱਚ। ਨਾ ਫੋਨ ਤੇ ਗੱਲ ਕਰਾਈ ਜਾ ਰਹੀ ਹੈ, ਨਾ ਮੁਲਾਕਾਤ ਕਰਾਈ ਜਾ ਰਹੀ ਹੈ, ਜਿੱਥੋਂ ਇਹ ਸਾਬਤ ਹੁੰਦਾ ਕਿ ਉਹਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਹੋਇਆ। ਜੇਕਰ ਉਹਨਾਂ ਨੇ ਇਹਨਾਂ ਦੇ ਮੁਤਾਬਕ ਕੋਈ ਕਾਨੂੰਨ ਤੋੜਿਆ ਸੀ, ਕੋਈ ਘਟਨਾ ਹੋਈ ਸੀ, ਤਾਂ ਕਾਨੂੰਨੀ ਕਾਰਵਾਈ ਕਰਦੇ, ਪਰਚਾ ਕਰਦੇ, ਪਰ ਇਸ ਤਰੀਕੇ ਨਾਲ ਅਣਮਨੁੱਖੀ ਤਸ਼ੱਦਦ ਕਰਨਾ ਕਿਹੜੇ ਕਾਨੂੰਨ ਦੀ ਧਾਰਾ 'ਚ ਲਿਖਿਆ? ਪਰ ਕਿਉਂਕਿ ਪਤਾ ਆਪਾਂ ਨੂੰ, ਆਪਾਂ ਸਿੱਖ ਹਾਂ, ਸਿੱਖਾਂ ਦੇ ਨਾਲ ਹਮੇਸ਼ਾ ਦੋਹਰੇ ਮਾਪਦੰਡ ਜਿਹੜੇ ਨੇ ਉਹ ਹੁੰਦੇ ਨੇ। ਤੇ ਇਸ ਕਰਕੇ ਬੇਨਤੀ ਆ ਕਿ ਆਪਾਂ ਇੱਕ ਤਾਂ ਸਭ ਤੋਂ ਵੱਧ ਸਾਥ ਦਈਏ ਪਰਿਵਾਰ ਦਾ। ਪਰਿਵਾਰ ਸਾਰਾ ਜਿਹੜਾ ਵਾ ਉਹ ਭਾਈ ਸਾਹਿਬ ਉਹਨਾਂ ਦੇ ਭਰਾਤਾ ਨੇ ਜਿਹੜੇ ਨਾਲ ਜਥੇਬੰਦੀਆਂ ਵਾ, ਉਹਨਾਂ ਦੇ ਵੱਲੋਂ ਪਟਿਆਲਾ ਜੇਲ੍ਹ ਦੇ ਬਾਹਰ ਪੱਕੇ ਤੌਰ ਦੇ ਉੱਤੇ ਜਿਹੜਾ ਮੋਰਚਾ ਉਹ ਲਾ ਦਿੱਤਾ ਗਿਆ ਵਾ, ਉੱਥੇ ਆਪਾਂ ਸਾਰੇ ਪਹੁੰਚ ਕਰੀਏ ਵੱਧ ਤੋਂ ਵੱਧ। ਤੇ ਦੂਸਰੀ ਬੇਨਤੀ ਇਹ ਆ ਕਿ ਭਾਈ Sandeep Sunny ਨਾਲ ਹੋ ਰਹੇ ਧੱਕੇ ਦੇ ਵਿਰੁੱਧ ਜਿਸ ਤਰੀਕੇ ਨਾਲ ਵੀ ਆਵਾਜ਼ ਚੱਕ ਸਕਦੇ ਹਾਂ, ਆਵਾਜ਼ ਸੋਸ਼ਲ ਮੀਡੀਆ ਤੇ ਚੱਕੀਏ, ਕਾਨੂੰਨੀ ਪ੍ਰਕਿਰਿਆ ਰਾਹੀਂ ਜਿਵੇਂ ਵੀ ਕਰ ਸਕਦੇ ਹਾਂ ਜ਼ਰੂਰ ਕਰੀਏ, ਕਿਉਂਕਿ ਇਹ ਧੱਕਾ ਜਿਹੜਾ ਬਹੁਤ ਵੱਡਾ ਤੇ ਇਹ ਕੋਈ ਲੰਮਾ ਸਮਾਂ ਵੇਖਣ ਵਾਲੀ ਖੇਡ ਨਹੀਂ ਹੈਗੀ ਵੀ ਆਪਾਂ ਲੰਮਾ ਸਮਾਂ ਮੋਰਚਾ ਲਾ ਲਾਂਗੇ। ਇਹ ਜਿਹੜੀ ਗੱਲ ਆ ਇਹ ਸ਼ਾਰਟਲੀ ਹੋਣੀ ਚਾਹੀਦੀ ਹੈ ਤੇ ਜਲਦੀ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ Sandeep Sunny ਜੋ ਕਿ ਪਟਿਆਲਾ ਜੇਲ੍ਹ 'ਚ ਬੰਦ ਸਨ, ਜੋ ਘਟਨਾ ਹੋਈ ਤੇ ਸੈਲਫ ਡਿਫੈਂਸ ਦੇ ਵਿੱਚ ਜੋ ਉਹਨਾਂ ਦੇ ਵੱਲੋਂ ਆਪਣਾ ਬਚਾਅ ਕਰਦਿਆਂ ਜੋ ਪੁਲਿਸ, ਜਿਹੜੇ ਸਾਬਕਾ ਪੁਲਿਸ ਵਾਲੇ ਬੁੱਚੜ ਤੇ ਉਹਨਾਂ ਨੂੰ ਸੱਟ ਵੇਟ ਲੱਗੀ, ਜੋ ਵੀ ਹੋਇਆ ਉਹ ਸਾਰਾ ਕੁਝ ਆਪਣੇ ਸਾਹਮਣੇ। ਪਰ ਉਸ ਤੋਂ ਬਾਅਦ ਜਿਹੜਾ ਅਣਮਨੁੱਖੀ ਤਸ਼ੱਦਦ ਭਾਈ Sandeep Sunny ਦੇ ਉੱਤੇ ਹੋਇਆ, ਜਿਵੇਂ ਕਿ ਉਹਨਾਂ ਦੇ ਵਕੀਲ ਸਾਹਿਬਾਨ ਨੇ ਕੱਲ੍ਹ ਪੀਸੀ ਰਾਹੀਂ ਉਹਨਾਂ ਨਾਲ ਗੱਲ ਕੀਤੀ ਅਦਾਲਤ ਦੇ ਵਿੱਚ ਤੇ ਦੱਸਿਆ ਕਿ ਕਿਵੇਂ ਉਹਨਾਂ ਨੂੰ ਇੰਨਾ ਜ਼ਿਆਦਾ ਬਰੂਟਲ ਤਰੀਕੇ ਨਾਲ ਕੁੱਟਿਆ ਗਿਆ, ਮਾਰਿਆ ਗਿਆ। ਹੋ ਸਕਦਾ ਉਹਨਾਂ ਦੇ ਫ੍ਰੈਕਚਰ ਹੋਣ, ਕੋਈ ਨੁਕਸਾਨ ਹੋਇਆ ਹੋਵੇ, ਕਿਉਂਕਿ ਉਹਦਾ ਵੱਡਾ ਕਾਰਨ ਇਹ ਆ ਵੀ ਅਦਾਲਤ ਦੇ ਕਹਿਣ ਦੇ ਬਾਅਦ ਵੀ ਪਰਿਵਾਰ ਦੇ ਨਾਲ ਭਾਈ Sandeep Sunny ਨੂੰ ਨਹੀਂ ਮਿਲਾਇਆ ਗਿਆ ਤੇ ਈਵਨ ਜਿਹੜਾ ਮੋਰਚਾ ਪਟਿਆਲਾ ਜੇਲ੍ਹ ਦੇ ਬਾਹਰ ਲੱਗਾ ਪੱਕਾ ਹੁਣ, ਉਸ ਮੋਰਚੇ ਤੋਂ ਪਹਿਲਾਂ ਹੀ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਸੰਗਰੂਰ ਜੇਲ੍ਹ ਦੇ ਵਿੱਚ। ਨਾ ਫੋਨ ਤੇ ਗੱਲ ਕਰਾਈ ਜਾ ਰਹੀ ਹੈ, ਨਾ ਮੁਲਾਕਾਤ ਕਰਾਈ ਜਾ ਰਹੀ ਹੈ, ਜਿੱਥੋਂ ਇਹ ਸਾਬਤ ਹੁੰਦਾ ਕਿ ਉਹਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਹੋਇਆ। ਜੇਕਰ ਉਹਨਾਂ ਨੇ ਇਹਨਾਂ ਦੇ ਮੁਤਾਬਕ ਕੋਈ ਕਾਨੂੰਨ ਤੋੜਿਆ ਸੀ, ਕੋਈ ਘਟਨਾ ਹੋਈ ਸੀ, ਤਾਂ ਕਾਨੂੰਨੀ ਕਾਰਵਾਈ ਕਰਦੇ, ਪਰਚਾ ਕਰਦੇ। ਪਰ ਇਸ ਤਰੀਕੇ ਨਾਲ ਅਣਮਨੁੱਖੀ ਤਸ਼ੱਦਦ ਕਰਨਾ ਕਿਹੜੇ ਕਾਨੂੰਨ ਦੀ ਧਾਰਾ 'ਚ ਲਿਖਿਆ? ਪਰ ਕਿਉਂਕਿ ਪਤਾ ਆਪਾਂ ਨੂੰ, ਆਪਾਂ ਸਿੱਖ ਹਾਂ, ਸਿੱਖਾਂ ਦੇ ਨਾਲ ਹਮੇਸ਼ਾ ਦੋਹਰੇ ਮਾਪਦੰਡ ਜਿਹੜੇ ਨੇ ਉਹ ਹੁੰਦੇ ਨੇ। ਤੇ ਇਸ ਕਰਕੇ ਬੇਨਤੀ ਆ ਕਿ ਆਪਾਂ ਇੱਕ ਤਾਂ ਸਭ ਤੋਂ ਵੱਧ ਸਾਥ ਦਈਏ ਪਰਿਵਾਰ ਦਾ। ਪਰਿਵਾਰ ਸਾਰਾ ਜਿਹੜਾ ਵਾ ਉਹ ਭਾਈ ਸਾਹਿਬ ਉਹਨਾਂ ਦੇ ਭਰਾਤਾ ਨੇ ਜਿਹੜੇ ਨਾਲ ਜਥੇਬੰਦੀਆਂ ਵਾ, ਉਹਨਾਂ ਦੇ ਵੱਲੋਂ ਪਟਿਆਲਾ ਜੇਲ੍ਹ ਦੇ ਬਾਹਰ ਪੱਕੇ ਤੌਰ ਦੇ ਉੱਤੇ ਜਿਹੜਾ ਮੋਰਚਾ ਉਹ ਲਾ ਦਿੱਤਾ ਗਿਆ ਵਾ। ਉੱਥੇ ਆਪਾਂ ਸਾਰੇ ਪਹੁੰਚ ਕਰੀਏ ਵੱਧ ਤੋਂ ਵੱਧ। ਤੇ ਦੂਸਰੀ ਬੇਨਤੀ ਇਹ ਆ ਕਿ ਭਾਈ ਸੰਦੀਪ ਸਿੰਘ ਸਨੀ ਨਾਲ ਹੋ ਰਹੇ ਧੱਕੇ ਦੇ ਵਿਰੁੱਧ ਜਿਸ ਤਰੀਕੇ ਨਾਲ ਵੀ ਆਵਾਜ਼ ਚੱਕ ਸਕਦੇ ਹਾਂ, ਆਵਾਜ਼ ਸੋਸ਼ਲ ਮੀਡੀਆ ਤੇ ਚੱਕੀਏ, ਕਾਨੂੰਨੀ ਪ੍ਰਕਿਰਿਆ ਰਾਹੀਂ ਜਿਵੇਂ ਵੀ ਕਰ ਸਕਦੇ ਹਾਂ ਜ਼ਰੂਰ ਕਰੀਏ, ਕਿਉਂਕਿ ਇਹ ਧੱਕਾ ਜਿਹੜਾ ਬਹੁਤ ਵੱਡਾ ਤੇ ਇਹ ਕੋਈ ਲੰਮਾ ਸਮਾਂ ਵੇਖਣ ਵਾਲੀ ਖੇਡ ਨਹੀਂ ਹੈਗੀ ਵੀ ਆਪਾਂ ਲੰਮਾ ਸਮਾਂ ਮੋਰਚਾ ਲਾ ਲਾਂਗੇ। ਇਹ ਜਿਹੜੀ ਗੱਲ ਆ ਇਹ ਸ਼ਾਰਟਲੀ ਹੋਣੀ ਚਾਹੀਦੀ ਹੈ ਤੇ ਜਲਦੀ ਹੋਣੀ ਚਾਹੀਦੀ ਹੈ।